ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਇੱਕ ਨਵੇਂ ਵਲੌਗ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਦਿਨ ਹੋ ਗਿਆ ਐਤਵਾਰ ਦਾ ਔਰ ਸ਼ਾਮ ਦਾ ਟਾਈਮ ਹੋ ਗਿਆ। ਅੱਜ ਮੇਰੇ ਕੰਮਕਾਜ ਥੋੜਾ ਛੇਤੀ ਖਤਮ ਹੋ ਗਏ, ਕਿਉਂਕਿ ਅੱਜ ਬੱਚੇ ਟਿਊਸ਼ਨ ਵਾਲੇ ਆਏ ਨਹੀਂ ਗੇ ਤੇ ਇਸ ਕਰਕੇ ਮੈਂ ਥੋੜਾ ਜਿਹਾ ਫ੍ਰੀ ਹੋ ਗਈ ਛੇਤੀ। ਤੇ ਮੈਂ ਕਿਹਾ ਚਲੋ ਗਮਲਿਆਂ ਦੇ ਵਿੱਚੋਂ ਨਾ ਕੁਝ ਪੇੜ ਪੌਦੇ ਜੇ ਸਹੀ ਕਰਨ ਵਾਲੇ ਸੀਗੇ, ਕੁਝ ਪਲਾਂਟ ਜਿਹੜੇ ਨਾ ਸਹੀ ਕਰਨ ਵਾਲੇ ਸੀਗੇ। ਜੈਡ ਪਲਾਂਟ ਜਿਹੜਾ ਸੀਗਾ ਬਹੁਤ ਦਿਨਾਂ ਦਾ, ਮੈਂ ਜਿਵੇਂ ਫਰਸ਼ ਧੋਤੀ ਸੀਗੀ ਕੱਲ ਪਰਸੋਂ ਤੇ ਮੈਂ ਦੇਖੀ ਜਾਂਦੀ ਸੀ, ਮੈਂ ਕਿਹਾ ਤਿੰਨ ਗਮਲਿਆਂ ਦੇ ਵਿੱਚ ਹੋ ਗਿਆ, ਨਾ ਤਾਂ ਜਿਹੜਾ ਮੇਨ ਪਲਾਂਟ ਆ ਉਹ ਵਧੀ ਜਾਂਦਾ ਤੇ ਨਾ ਹੀ ਦੂਜੇ ਵਧੀ ਜਾਂਦਾ, ਹੈ ਨਾ। ਤੇ ਜੈਡ ਪਲਾਂਟ ਜਿਹੜਾ ਬਹੁਤ ਜਗ੍ਹਾ ਘੇਰੀ ਜਾਂਦਾ, ਇਸ ਕਰਕੇ ਉਹਨੂੰ ਸਹੀ ਕਰਨਾ ਬੜੇ ਦਿਨਾਂ ਦੇ ਸੋਚ ਰਹੀ ਸੀਗੀ, ਪਰ ਟਾਈਮ ਨਹੀਂ ਮਿਲ ਰਿਹਾ ਸੀਗਾ। ਮੈਂ ਕਿਹਾ ਚਲੋ ਹੁਣ ਥੋੜਾ ਜਿਹਾ ਟਾਈਮ ਕੱਢ ਕੇ ਕਰਦੇ ਹਾਂ ਉਹਨੂੰ ਸਹੀ। ਚਲੋ ਜੀ, ਚੱਲਦੇ ਹਾਂ ਆਪਾਂ, ਪਲਾਂਟ ਸਹੀ ਕਰਦੇ ਹਾਂ। ਲੋ ਜੀ, ਇਸ ਗਮਲੇ ਚੋਂ ਕੱਢਦੇ ਹਾਂ ਆਪਾਂ ਜੈਡ ਪਲਾਂਟ। ਇਹ ਹੈ ਬਹੁਤ ਸੌਫਟ ਜਿਹਾ, ਪਤਾ ਨਹੀਂ ਲੱਗਦਾ ਵੀ ਕਿੱਧਰੋਂ ਕੱਢੀਏ। ਜੜ੍ਹਾਂ ਬੜੀਆਂ ਫੈਲੀਆਂ ਖੜੀਆਂ। ਗਰੋ ਬੈਗ ਇੱਕ ਖਾਲੀ ਪਿਆ, ਗਰੋ ਬੈਗ ਚ ਲਾਉਣੇ। ਇਹਨੂੰ ਰੱਖਾਂਗੇ ਉੱਪਰ ਥੋੜਾ, ਤਾਂ ਕਿ ਥੱਲੇ ਨੂੰ ਬਹੁਤ ਵੱਧ ਆਏ। ਤਿੰਨ ਗਮਲਿਆਂ 'ਚ ਹੋ ਗਿਆ, ਦੇਖ ਲੈ। ਇਹਦੇ ਨੇ ਫੁੱਲ ਬਹੁਤ ਸੋਹਣੇ ਖਿੜਦੇ, ਚਿੱਟੇ ਤੇ ਗੁਲਾਬੀ ਰੰਗ ਦੇ, ਬਹੁਤ ਸੋਹਣੇ। ਆ ਜਿਹੜੇ ਨਾ ਲਸਣ ਵਰਗੇ ਆ ਇਹ। ਇਹਦੀ ਜੜ ਵੀ ਕਾਫੀ ਡੂੰਘੀ ਗਈ ਹੋਈ ਹੈ। ਬਸ ਜੜ ਵਾਹਵਾ ਡੂੰਘੀ ਗਈ।
ਉਹ ਇੱਕ ਦੀ ਇਹ ਚਾਰ ਪੰਜ ਜੜ੍ਹਾਂ ਹੈ।
ਇੱਕ ਦੀਆਂ ਹੀ ਆ?
ਹਾਂ, ਵੇਖੋ, ਆਹ ਮੇਨ ਜੜ, ਇਸ ਤੋਂ ਬਾਅਦ 'ਚ ਆਹ, ਫਿਰ ਇਹਦੀ ਇੱਕ ਅੱਡ ਜੜ।
ਵੈਸੇ ਨਾ ਇਥੋਂ ਇੱਕ ਜੜ ਨਾਲ ਵੀ ਬਹੁਤ ਹੋ ਜਾਊਗਾ। ਜੇ ਆਪਾਂ ਇੱਕ ਜੜ ਕੱਢ ਲਈਏ, ਉਹ ਵੀ ਬਹੁਤ ਹੋ ਜਾਂਦਾ।
ਹੁਣ ਆਹ ਇਹਦੇ ਨਾਲ ਜੁੜੀ ਹੋਈ ਹੈ ਤੇ ਆਹ ਇਹਦੇ ਨਾਲ ਜੁੜੀ ਹੋਈ ਹੈ।
ਇੱਕ ਕੱਢ ਲਾ।
ਆਹ ਮੇਨ ਕੱਢ।
ਮੋਟੇ ਵਾਲੀ, ਹਾਂ, ਮੇਨ ਕੱਢ ਲਾ। ਨਾਲੇ ਫਿਰ ਇਹਨੂੰ ਵਾਹਵਾ ਜਗ੍ਹਾ ਮਿਲ ਜੂਗੀ ਨਾ, ਫੈਲ ਜੂਗਾ ਇਹ ਸਾਰਾ। ਇਹ ਜਿਹੜਾ ਨਾ, ਇਹ ਹੈ ਤਾਂ ਲਸਣ ਵਰਗਾ ਤੇ ਇਸ ਨੂੰ ਲੱਗਦੇ ਹੈਗੇ ਆ ਫੁੱਲ ਬੜੇ ਸੋਹਣੇ ਚਿੱਟੇ ਤੇ ਗੁਲਾਬੀ ਰੰਗ ਦੇ। ਗਰੋ ਬੈਗ 'ਚ ਲਾ ਦਿੰਨੇ। ਇਹ ਫਿਰ ਥੋੜਾ ਉੱਪਰ ਰੱਖਾਂਗੇ ਕੜਵੰਜੀ ਤੇ ਰੱਖ ਕੇ ਨਾ, ਸਟੈਂਡ ਜੇ ਤੇ, ਫਿਰ ਵਾਹਵਾ ਫੈਲ ਜੂਗਾ। ਥੱਲੇ ਨੂੰ ਫੈਲਦਾ ਤੇ ਥੱਲੇ ਨੂੰ ਜਗ੍ਹਾ ਘੱਟ ਮਿਲਦੀ। ਹੁਣ ਇੱਕ ਐਸ ਗਮਲੇ 'ਚ ਹੋਇਆ ਪਿਆ, ਇਹ 'ਚ ਨੀਲਕੰਠ ਵੀ ਹੋਇਆ ਪਿਆ ਬਹੁਤ ਜ਼ਿਆਦਾ। ਤੇ ਇਹ ਨੀਲਕੰਠ ਤਾਂ ਇੰਨਾ ਸੌਫਟ ਹੈ ਨਾ, ਮਾੜਾ ਜਿਹਾ ਹੱਥ ਲੱਗਦਾ ਟੁੱਟ ਜਾਂਦਾ। ਤੇ ਇੱਥੋਂ ਵੀ ਕੱਢਾਂਗੇ ਇਹਨੂੰ। ਤੇ ਇੱਕ ਇਹਦੇ ਵਿੱਚ ਹੋਇਆ ਪਿਆ, ਇਹਦੇ ਵਿੱਚ ਜਾਂ ਤਾਂ ਆਹ ਵਾਲਾ ਪਲਾਂਟ ਨਿਕਲ ਜੇ, ਪਰ ਇਹਦੇ ਸਾਡੇ ਕੋਲ ਬੀ ਹੈ ਨਹੀਂ ਹੋਰ, ਤਾਂ ਕਰਕੇ ਇਹੀ ਕੱਢਾਂਗੇ। ਕੱਢ ਕੇ ਤੇ ਇਹ ਵੀ ਹੋਰ ਗਮਲੇ ਚ ਲਾ ਦਿੰਨੇ ਇੱਥੋਂ। ਸੀਗਾ ਹਨਾ, ਕਿੰਨਾ ਭਾਰਾ, ਐਡੀ ਤੇ ਜੜ ਬਣੀ ਹੋਈ ਹੈ। ਤੇ ਇਹਨੂੰ ਹੁਣ ਇਸ ਗਰੋ ਬੈਗ ਚ ਲਾਉਣੀ ਹੈ। ਗਰੋ ਬੈਗ ਵਿਹਲਾ ਹੀ ਪਿਆ ਸੀਗਾ।
ਇਹਨਾਂ ਵਿੱਚ ਜਿਹੜੀ ਆਪਾਂ ਮਿੱਟੀ ਹੈ ਨਾ ਸਾਰੀ, ਇਸ ਵਿੱਚ ਕੋਕੋਪੀਟ ਪਾ ਕੇ ਵਧੀਆ ਮਿੱਟੀ ਬਣਾਈ ਹੋਈ ਹੈ, ਯਾਨੀ ਕਿ ਸਾਰਾ ਕੁਝ ਰਲਾ ਕੇ। ਇਹਨੂੰ ਸਟੈਂਡ ਦੀ ਜ਼ਰੂਰਤ ਪੈਂਦੀ ਹੈ, ਫਿਰ ਇਹ ਥੱਲੇ ਨੂੰ ਵਧੀਆ ਵੱਧਦਾ। ਇੱਥੇ ਫਿਰ ਆ ਗਮਲੇ ਤੇ ਫਰਸ਼ ਆ ਜਾਂਦੀ ਥੱਲੇ, ਫਿਰ ਪੂਰਾ ਥੱਲੇ ਤੱਕ ਜਾਂਦਾ ਨਹੀਂ। ਵਾਹਿਗੁਰੂ ਜੀ, ਵਾਹਿਗੁਰੂ ਜੀ, ਸਾਡਾ ਪਲਾਂਟ ਵਧੀਆ ਹੋ ਜਾਵੇ। ਜੜ੍ਹਾਂ ਕਰਕੇ ਵਾਹਵਾ ਭਾਰ ਹੈ ਇਹਦਾ। ਮਿੱਟੀ ਹੋਰ ਪਾ ਦਾਂਗੇ ਨਾ, ਜਿਹਦੇ ਨਾਲ ਇਹਦੀਆਂ ਜੜ੍ਹਾਂ ਵਿੱਚ ਐਨ ਹੋ ਜਾਣ। ਦੇਖੋ ਕਿਵੇਂ ਹੈ ਭਾਰਾ ਭਾਰਾ। ਮੈਂ ਕੜਵੰਜੀ ਲਿਆਵਾਂ ਚੱਕ ਕੇ। ਲਓ ਜੀ, ਇਹ ਰੱਖੀ ਹੈ ਕੜਵੰਜੀ ਤੇ ਇਸ ਤੇ ਆਪਾਂ ਰੱਖ ਦਿੰਨੇ ਆ। ਹੁਣ ਦੇਖਦੇ ਹਾਂ ਥੱਲੇ ਨੂੰ ਵਧਿਆ ਕਰੂਗਾ, ਵਧੀਆ ਫੈਲ ਜੂਗਾ, ਨਹੀਂ ਤਾਂ ਅੱਗੇ ਫਰਸ਼ ਆ ਜਾਂਦੀ ਸੀਗੀ ਤੇ ਹੁੰਦਾ ਹੀ ਨਹੀਂ ਸੀਗਾ। ਥੋੜ੍ਹਾ ਜਿਹਾ ਇਹਨੂੰ ਸਹੀ ਕਰ ਦਈਏ, ਥੋੜ੍ਹੇ ਦਿਨਾਂ ਬਾਅਦ ਦੇਖਾਂਗੇ ਕਿਵੇਂ ਆ। ਨਹੀਂ, ਹੁਣ ਹੀ ਲਾਇਆ, ਉਹ ਚੋਂ ਪੱਟ ਕੇ ਲਾਇਆ ਸਾਰਾ। ਉਹ ਫਿਰ ਇੱਕ ਚੋਂ ਹੀ ਪੱਟਿਆ, ਉਹ ਚੋਂ ਕੱਢਿਆ, ਫਿਰ ਉਹਨੂੰ ਜਗ੍ਹਾ ਨਹੀਂ ਮਿਲਦੀ ਸੀਗੀ। ਉਹ ਸੋਹਣਾ ਲੱਗੂਗਾ, ਹੁਣ ਦੇਖਦੇ ਆ। ਤੇ ਟੁੱਟ ਵੀ ਨਾ ਜਾਵੇ। ਇਹ ਵੀ ਟੇਢੇ ਟੇਢੇ ਚੱਲ ਗਏ। ਹੈ ਸੋਹਣਾ।
ਭਾਰਾ ਹੋ ਗਿਆ ਇਹ, ਭਾਰ ਦਾ ਵੱਡਾ ਗਮਲਾ।
ਨਹੀਂ, ਇਹ ਟੁੱਟਦਾ ਤਾਂ ਨਹੀਂ, ਹੋ ਜਾਊਗਾ, ਹੋ ਜਾਊਗਾ।
ਟੁੱਟਦਾ ਤਾਂ ਨਹੀਂ ਕਿ ਸਿੱਧਾ ਖਿੱਚ ਕੇ ਬਸ ਖਿੱਚ ਕੇ ਤੇ। ਨਹੀਂ, ਇਹਦੀ ਲੱਗਦੀ ਨਹੀਂ ਟਾਹਣੀ ਟੂਹਣੀ ਟੁੱਟ ਕੇ?
ਇਹ ਮੈਨੂੰ ਤਾਂ 20 ਸੀਗੇ ਸ਼ਾਇਦ ਤੱਕ, ਮੈਨੂੰ ਧਿਆਨ ਜਿਹਾ ਨਹੀਂ। ਮੰਮੀ ਲਾ ਕੇ ਗਏ ਸੀਗੇ। ਬਸ ਇੱਥੇ ਰੇਤਾ ਪਾ ਦਿੰਦੇ ਆ, ਸਪੋਰਟ ਮਿਲ ਜੂਗੀ ਇਹਨੂੰ, ਇੱਕ ਵਾਰੀ ਸਿੱਧਾ ਹੋ ਜੂਗਾ ਨਾ। ਮੀਂਹ ਮੂੰਹ ਪੈਂਦੇ ਰਹੇ ਨਾ, ਭਾਰ ਨਾ ਹੋ ਗਿਆ। ਕੁਛ ਭਾਰ ਹੈ, ਤੇ ਮਿੱਟੀ ਪਾਤੀ ਸਾਈਡਾਂ ਤੇ। ਕੁਛ ਵਿਚਾਰਾ ਹੈ ਹੀ ਟੇਢਾ ਜਿਹਾ ਇਹ। ਜਦੋਂ ਨਾ ਇਸਕੋ ਡੰਡਾ ਡੁੰਡਾ ਕੱਢ ਦਾਂਗੇ, ਜਿਹੜੀ ਸਿੱਧਾ ਸਿੱਧਾ ਜਾਵੇ, ਸਪੋਰਟ ਮਿਲ ਜੂਗਾ ਨਾ, ਭਾਰ ਕਰਕੇ ਨਹੀਂ ਇਦਾਂ ਹੋਈ ਜਾਂਦਾ। ਲਓ ਜੀ, ਹੁਣ ਹੋ ਗਿਆ ਸਵੇਰ ਦਾ ਟਾਈਮ ਤੇ ਧਾਰਾਂ ਕੱਢਣ ਦਾ ਟਾਈਮ ਹੋ ਗਿਆ। ਮੈਂ ਰਲਾਉਣ ਲੱਗੀ ਸੀਗੀ ਦਾਣਾ। ਪੱਠੇ ਥੋੜੇ ਸੀਗੇ, ਮੈਂ ਕਿਹਾ ਚਲੋ ਵੀ ਕੁਛ ਪੱਠੇ ਪਾ ਦਾਂਗੇ, ਕੁਛ ਦਾਣਾ ਪਾ ਦਿੰਨੇ ਆ, ਕਿਉਂਕਿ ਰੱਜਦੀਆਂ ਫੇਰ ਹੀ ਦਿੰਦੀਆਂ ਦੁੱਧ। ਤੇ ਅੱਜ ਮੰਮੀ ਹੈ ਨਹੀਂ ਗੇ, ਮੰਮੀ ਗਏ ਹੋਏ ਮੇਰੇ ਨਨਾਣ ਕੋਲੇ, ਨਹੀਂ ਤਾਂ ਮੰਮੀ ਸਵੇਰੇ ਸਵੇਰੇ ਹੈਲਪ ਕਰਾ ਦਿੰਦੇ ਹੁੰਦੇ। ਅੱਜ ਮੇਰਾ ਕੰਮ ਜ਼ਿਆਦਾ ਹੋ ਗਿਆ।
ਮੈਂ ਕਿਹਾ ਚਲੋ ਪੱਠੇ ਛੋਟਿਆਂ ਨੂੰ ਪਾ ਦੂੰਗੀ, ਜਿਹੜਾ ਬੱਚਾ ਬੱਚੀ ਹੈ ਉਹਨਾਂ ਨੂੰ ਪਾ ਦੂੰਗੀ ਪੱਠੇ। ਤੇ ਇਹਨਾਂ ਨੂੰ ਹੁਣ ਚੋਣਾ ਆ। ਇੱਕ ਗਾਂ ਦਾ ਤਾਂ ਐਂ ਵੀ ਦਾਣਾ ਪਾ ਕੇ ਬਸ ਚੋ ਲਓ ਹਨਾ, ਉਹ ਤਾਂ ਥੋੜਾ ਤੰਗ ਨਹੀਂ ਕਰਦੀ। ਦੂਸਰੀ ਤੇ ਤਾਂ ਮੋਹਰੇ ਖੜਾ ਹੋਣਾ ਪੈਂਦਾ। ਜੇ ਤਾਂ ਇਕੱਠਾ ਪਾ ਦੋ ਤਾਂ ਸਾਰਾ ਖਾ ਜਾਂਦੀ ਆ, ਤੇ ਜੇ ਥੋੜਾ ਥੋੜਾ ਪਾਓ ਤੇ ਫਿਰ ਖੜੀ ਰਹਿੰਦੀ ਆ। ਇਹ ਵੀ ਪੂਰਾ ਸਵਾਦ ਭਾਲਦੀਆਂ। ਇਹ ਜਿਵੇਂ ਥੋੜਾ ਜਿਹਾ ਇਹ 'ਚ ਗੰਢਾ ਵਗੈਰਾ ਰਹਿ ਜੇ ਦਾਣੇ 'ਚ ਨਾ, ਫੇਰ ਨਹੀਂ ਖਾਂਦੀਆਂ ਗੀਆਂ। ਚੰਗੀ ਤਰ੍ਹਾਂ ਇਸ ਨੂੰ ਮਸਲਣਾ ਪੈਂਦਾ ਹੈ। ਪਰ ਪੱਠੇ ਪਾਉਣੇ ਸੌਖੇ ਹੋ ਜਾਂਦੇ, ਪਰ ਪੱਠੇ ਵੀ ਹੁਣ ਖਤਮ ਹੋਣ ਵਾਲੇ ਆ, ਫਿਰ ਦਾਣਾ ਹੀ ਪਾਉਣਾ ਪਿਆ ਕਰੂਗਾ। ਤੇ ਰੱਜੇ ਬਿਨਾਂ ਦੁੱਧ ਨਹੀਂ ਦਿੰਦੀਆਂ, ਲੱਤਾਂ ਮਾਰਦੀਆਂ ਫਿਰ। ਪਹਿਲਾਂ ਮੈਂ ਰਲਾ ਲੂੰਗੀ ਤੇ ਫਿਰ। ਪੱਠਿਆਂ ਦੇ ਵੀ ਐਵੇਂ ਨਾ ਗਰੜੇ ਜਿਹੇ ਬਣਨੇ ਸ਼ੁਰੂ ਹੋ ਗਏ ਆ, ਪਸ਼ੂ ਖਾਂਦੇ ਨਹੀਂ, ਜਿਹੜੇ ਥੱਲੋਂ ਜੜ੍ਹਾਂ ਜਿਹੀਆਂ ਕਰੜੀਆਂ ਹੋ ਜਾਂਦੀਆਂ ਨਾ। ਮੈਂ ਕਿਹਾ ਚਲੋ ਇਹ ਕੁਛ ਤਾਂ ਪਾ ਕੇ ਰੱਖ ਦਿੰਦੇ ਆ, ਜਿਵੇਂ ਹੁਣ ਗਾਈਆਂ ਅੰਦਰ ਬੰਨਾਂਗੇ ਦੁਪਹਿਰ ਨੂੰ, ਉਦੋਂ ਖਾ ਲੈਣਗੀਆਂ। ਤੇ ਕੁਛ ਹੁਣ ਛੋਟੇ ਬੱਚੇ ਬੱਚੀ ਨੂੰ ਪਾ ਦਿੰਦੇ ਆ, ਕਿਉਂਕਿ ਦਾਣਾ ਵੀ ਬਹੁਤ ਛੇਤੀ ਮੁੱਕ ਜਾਂਦਾ ਆ। ਕੱਲ੍ਹ ਹੀ ਹਜੇ ਪਿਹਾ ਕੇ ਲਿਆਈ। ਅਸੀਂ ਪੱਠਿਆਂ ਵਾਲਾ ਹੁਣ ਇੱਧਰ ਲਾ ਲਿਆ ਕਰਕੇ ਬਹੁਤ ਸੌਖਾ ਹੋ ਗਿਆ। ਹੁਣ ਮੀਂਹ ਕਣੀ 'ਚ ਪੱਠੇ ਚੱਕਣੇ ਨਹੀਂ ਪੈਂਦੇ। ਅੱਗੇ ਤਾਂ ਕਿਉਂਕਿ ਗੇਟ ਦੇ ਸਾਹਮਣੇ ਸੀ ਵੱਡੇ, ਜਦੋਂ ਕਿ ਆਵਾਰਾ ਪਸ਼ੂ ਆਉਂਦੇ ਸੀ, ਸਿੱਧੇ ਪੱਠੇ ਖਾ ਲੈਂਦੇ ਸੀ। ਹੁਣ ਮੈਂ ਸਾਰੇ ਬੋਕਰ ਨਾਲ ਇਕੱਠੇ ਕਰ ਲੈਂਦੀ ਹਾਂ, ਸਾਫ਼ ਹੋ ਜਾਊਗਾ ਨਾਲੇ ਇੱਥੇ। ਤੇ ਕੀੜੇ ਕੀੜੀਆਂ ਪਤਾ ਨਹੀਂ ਕੀ ਕਰਦੇ ਰਹਿੰਦੇ ਆ, ਬਹੁਤ ਆ ਜਾਂਦੇ ਹਰੇਕ ਚੀਜ਼ ਤੇ।
ਲਓ ਜੀ, ਇੱਧਰ ਮਿਰਚਾਂ ਦੇ ਬੂਟੇ ਨੂੰ ਲੱਗ ਗਈਆਂ ਮਿਰਚਾਂ ਤੇ ਉੱਧਰ ਵੱਛੀ ਵਾਜਾਂ ਮਾਰੀ ਜਾਂਦੀ ਲੱਸੀ ਵਾਸਤੇ। ਇਹ ਸ਼ਾਮ ਨੂੰ ਕੜ੍ਹੀ ਬਣਾਵਾਂਗੇ, ਕੜ੍ਹੀ ਚ ਪਾਵਾਂਗੇ। ਵਾਜਾਂ ਮਾਰੀ ਜਾਂਦੀ ਆ, ਉਹਨੂੰ ਲੱਸੀ ਦਾ ਹੋ ਜਾਂਦਾ ਵੀ ਛੇਤੀ ਲੱਸੀ ਲਿਆ ਦਿਓ ਮੈਨੂੰ। ਅੱਗੇ ਇੱਕ ਦਿਨ ਤੋੜੀਆਂ ਸੀਗੀਆਂ, ਕੌੜੀਆਂ ਬਹੁਤ ਹੁੰਦੀਆਂ ਇਹ। ਚਲੋ, ਸਾਰੀਆਂ ਟੁੱਟ ਗਈਆਂ। ਕਿਦੋਂ ਦੀਆਂ ਡਿੱਗੀਆਂ ਜਾਂਦੀਆਂ ਸੀ। ਨਹਾ ਕੇ ਜਮਾਂ ਖੁਸ਼ ਨਹੀਂ ਰਹਿੰਦੀਆਂ ਇਹ। ਨਾਲੇ ਤਾਂ ਪਾਣੀ ਡੋਲ੍ਹੋ ਇਹਨਾਂ ਤੇ, ਤੇ ਨਾਲੇ ਇਹਨਾਂ ਨੂੰ ਨਵ੍ਹਾਓ, ਫੇਰ ਵੀ ਖੁਸ਼ ਨਹੀਂ ਰਹਿੰਦੀਆਂ। ਇਹ ਥੋੜ੍ਹਾ ਜਿਹਾ ਹਜੇ ਇੱਥੇ ਰਿਪੇਅਰਿੰਗ ਕਰਨ ਵਾਲਾ ਨਾ, ਕੱਚੀ ਜਗ੍ਹਾ ਹੈ ਥੋੜ੍ਹੀ, ਮਿਸਤਰੀ ਲਾਉਣਾ ਹੈ। ਹੁਣ ਦੇਖੀਂ ਭੱਜੂਗੀ। ਨਾ ਹੋਰ ਪਾਣੀ। ਹੁਣ ਇਹਨੂੰ ਐਂ ਵੀ ਮੇਰੇ ਤੇ ਪਾਣੀ ਨਾ ਪਾ ਦੇਣ, ਹਾਂ, ਕਾਹਲੀ ਕਰਦੀ ਆ। ਤਾਂ ਹਜੇ ਥੋੜ੍ਹੀ ਜਿਹੀ ਕੱਚੀ ਮਿੱਟੀ ਜੰਮ ਗਈ ਇੱਥੇ, ਪੱਕਾ ਕਰਨਾ ਆ। ਇਹ ਭੱਜ ਗਈ। ਹੋਰ ਪੀਣਾ ਪਾਣੀ? ਸਾਰੇ ਛਿੱਟੇ ਮੇਰੇ ਤੇ ਪਾ ਲਏ। ਇਹ ਬਹੁਤ ਗੰਦੀ ਹੁੰਦੀ ਹੈ, ਇੰਨੀ ਲਿਬੜਦੀ ਹੈ ਨਾ ਇਹਨੂੰ। ਜਿੱਥੇ ਬੰਨ੍ਹੀ ਦਾ ਥੋੜ੍ਹਾ ਕੱਚੀ ਜਗ੍ਹਾ, ਬਹੁਤ ਲਿਬੜਦੀ ਹੈ, ਬੜੀ ਗੰਦੀ ਹੁੰਦੀ ਹੈ। ਇੱਧਰ ਆ ਕੱਚੇ ਥਾਂ ਤੇ। ਇੰਨਾ ਕੁ ਪਾ ਦਿੰਦੀ ਚੱਲ। ਹੋਰ ਪੀਣਾ ਪਾਣੀ?
ਪਹਿਲਾਂ ਵਾਲੇ ਟਾਈਮ 'ਚ ਵਧੀਆ ਸੀ, ਛੱਪੜਾਂ ਤੇ ਜਾਂਦੇ ਹੁੰਦੇ ਸੀ ਪਸ਼ੂ ਨਾ, ਅੱਧਾ ਅੱਧਾ ਘੰਟਾ ਨਹੀਂ ਨਿਕਲਦੇ ਹੁੰਦੇ ਸੀਗੇ, ਵਿੱਚ ਬਹਿ ਜਾਂਦੇ ਸੀਗੇ। ਹੁਣ ਤਾਂ ਵਿਚਾਰਿਆਂ ਨੂੰ ਪਾਣੀ ਰੋਜ਼ ਹੀ ਮਿਲਦਾ। ਤੇ ਘਾਹ ਖਾ ਲਾ ਹੁਣ। ਚੱਲ ਜੱਦੀ ਖਾਂਦੇ, ਮੈਂ ਉਹ ਨੁਹਾ ਦਾਂ। ਇਹਨੇ ਨਹੀਂ ਹਿੱਲਣਾ ਜਮਾਂ ਵੀ, ਵਧੀਆ ਨਹਾਊਗੀ ਖੁਸ਼ ਹੋ ਕੇ। ਉਹ ਦੇਖੀ, ਉਹ ਟਪੂਸੀਆਂ ਮਾਰੂਗਾ, ਉਹ ਤਾਂ ਪਹਿਲੇ ਡਰੀ ਜਾਂਦਾ। ਹਵਾ ਚੱਲਦੀ ਹੈ, ਠੰਡੇ ਠੰਡੇ ਹੋ ਜਾਣਗੇ ਜੀ। ਟਾਈਮ ਹੋ ਗਿਆ 9 ਵਜੇ ਦਾ ਤੇ ਹੁਣ ਆਪਾਂ ਪਸ਼ੂਆਂ ਦੇ ਕੰਮਕਾਜ ਨਿਬੇੜੇ, ਕੁਛ ਰਸੋਈ ਦੇ ਕੀਤੇ, ਉਧਰ ਝਾੜੂ ਵਗੈਰਾ ਕੱਢ ਕੇ ਡਸਟਿੰਗ ਵਗੈਰਾ ਕਰਕੇ ਆਈ। ਹੁਣ ਮੈਂ ਇੱਧਰ ਆਈ ਸੀਗੀ ਟਿਊਸ਼ਨ ਵਾਲੇ ਰੂਮ ਦੀ ਸਾਫ਼ ਸਫਾਈ ਕਰਨ। ਮੈਂ ਕਿਹਾ ਚਲੋ ਗੈਰੇਜ 'ਚ ਵੀ ਝਾੜੂ ਕੱਢ ਦਿੰਨੀ ਆ ਤੇ ਕੰਮਕਾਜ ਕਾਫੀ ਹੋ ਜਾਂਦੇ ਆ ਨਾ ਸਵੇਰੇ ਸਵੇਰੇ। ਇੰਨਾ ਵੀ ਅੱਜ ਹਵਾ ਚੱਲ ਰਹੀ ਹੈ, ਜ਼ਿਆਦਾ ਗਰਮੀ ਨਹੀਂ, ਫਿਰ ਕੰਮ ਕਰਨੇ ਸੌਖੇ ਹੋ ਜਾਂਦੇ ਆ। ਤੇ ਇੱਧਰ ਮੈਂ ਆ ਕੇ ਦੇਖਿਆ ਵੀ ਜਿਹੜਾ ਦਾਣਾ ਪਸ਼ੂਆਂ ਵਾਸਤੇ ਪਿਹਾ ਕੇ ਲਿਆਂਦਾ ਸੀਗਾ, ਉਸ ਨੂੰ ਕੀੜੀਆਂ ਬਹੁਤ ਲੱਗ ਗਈਆਂ, ਕਿਉਂਕਿ ਕੰਧ ਦੇ ਨਾਲ ਗੱਟਾ ਲਾਤਾ। ਉਹ ਫਿਰ ਮੈਂ ਇੱਥੇ ਬੈਠਕ 'ਚ ਕਰਵਾਇਆ। ਮੈਂ ਕਿਹਾ ਇੱਥੇ ਨਾ ਅਸੀਂ ਕੇਨ ਲਾ ਰੱਖਿਆ, ਕਿਉਂਕਿ ਜੇ ਇਹਨੂੰ ਗੱਟਿਆਂ 'ਚ ਰੱਖ ਦਿੰਦੇ ਆ ਨਾ, ਫਿਰ ਕੀੜੀਆਂ ਬਹੁਤ ਖਰਾਬ ਕਰਦੀਆਂ। ਇਸ ਕਰਕੇ ਕੇਨ ਵਗੈਰਾ ਜਾਂ ਡਰਮ 'ਚ ਪਾ ਕੇ ਰੱਖੀਦਾ, ਕਿਉਂਕਿ ਪਹਿਲਾਂ ਸਾਡੇ ਜਿਹੜੇ ਖਲ ਵਗੈਰਾ ਪਾਉਣ ਵਾਸਤੇ ਬਣੀਆਂ ਹੋਈਆਂ ਸੀਗੀਆਂ, ਉਹ ਨਾ ਖਰਾਬ ਹੋ ਗਈਆਂ, ਉਹਨਾਂ 'ਚ ਸੀਮੈਂਟ ਭਰਨ ਵਾਲਾ ਆ ਨਾ, ਉਸ ਵਿੱਚ ਫਿਰ ਕੀੜੀਆਂ ਨਹੀਂ ਲੱਗਦੀਆਂ ਹੁੰਦੀਆਂ ਸੀਗੀਆਂ। ਇਸ ਕਰਕੇ ਹੁਣ ਸਾਨੂੰ ਕਿਸੇ ਚੀਜ਼ ਦੇ ਵਿੱਚ ਪਾਉਣਾ ਪੈਂਦਾ, ਉੱਤੇ ਢੱਕਣ ਲਾਉਣਾ ਪੈਂਦਾ, ਫਿਰ ਕੀੜੀਆਂ ਨਹੀਂ ਲੱਗਦੀਆਂ ਹੈਗੀਆਂ। ਮੈਂ ਕਿਹਾ ਚਲੋ ਇਹ ਵੀ ਸੰਭਾਲੂੰਗੀ, ਨਾਲੇ ਇੱਥੇ ਕਰ ਦਿੰਦੀ ਹਾਂ ਸਾਫ਼ ਸਫਾਈ ਜੀ। ਤੇ ਬਸ ਇਹ ਸੀਗਾ ਜੀ ਅੱਜ ਵਾਲਾ ਵਲੌਗ ਆਪਣਾ daily routine ਦਾ। ਤੁਹਾਨੂੰ ਥੋੜ੍ਹਾ ਜਿਹਾ ਵਧੀਆ ਲੱਗਿਆ ਹੋਵੇ, ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸਣਾ ਜੀ। ਕੱਲ੍ਹ ਨੂੰ ਮਿਲਾਂਗੇ ਇੱਕ ਨਵੇਂ ਵਲੌਗ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।